ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਐਸ ਫਾਰਮ 'ਚ ਦੋਸਤੋ ਆਪਣੇ ਚੈਨਲ ਤੇ ਰੂਟੀਨ 'ਚ ਵੀਡੀਓ ਅਪਲੋਡ ਹੁੰਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਖੀਰੀ ਵੱਛੀ ਦਿਖਾਊਂਗਾ। ਗੱਭਣ ਆ, ਕੌਸਮ ਆ, ਕੱਚੀ ਆ, ਪਰ ਚੰਗੇ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੱਛੀ ਜਰਸੀ, ਮੂੰਹ ਤੋਂ ਖੀਰੀ ਆ, ਉੱਨੀ ਮਹੀਨੇ ਉਮਰ ਆ, ਸੱਤ ਮਹੀਨੇ ਦੀ ਬਾਈ ਜੀ ਹੁਣੇ ਕਹਿੰਦੇ ਗੱਭਣ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਤਰੀਕ ਤੋਂ ਅੱਠਵਾਂ ਮਹੀਨਾ ਵੱਛੀ ਨੂੰ ਸ਼ੁਰੂ ਆ। ਮਾਂ ਦਾ ਮਿਲਕ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਬਾਈ ਲੀਟਰ ਤੋਂ ਪਲੱਸ ਆ। ਹਾਈਟ ਵਾਲੇ ਪਾਸੋਂ ਦੋਸਤੋ ਫੁੱਲ ਵੱਡੇ ਕੱਦ ਕਾਠ ਵਾਲੀ ਆ। ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਪੈਠ ਪੋਟਾ ਵੇਖ ਸਕਦੇ ਆ, ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹਵਾਨਾ ਸੋਹਣਾ, ਝੋਲੀ ਬਹੁਤ ਸੋਹਣੀ ਆ, ਥਣ ਵੀ ਬਹੁਤ ਸੋਹਣੇ ਗੁਲਾਬੀ ਥਣ, ਚਾਰੇ ਨੁੱਕਰਾਂ 'ਚ ਲੱਗੇ ਹੋਏ, ਫੋਟ ਸ਼ੈਂਕ ਭੋਰਾ ਨਹੀਂ, ਨਵਾਂ ਹਾਣਾ ਦੋਸਤੋ, ਹਜੇ ਖੇਡਦੀ ਆ ਵੱਛੀ। ਕੱਦ ਕਾਠ ਵੱਡਾ, ਪੈਠ ਪੋਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ, ਫੋਟ ਸ਼ਾਂਗ ਭੋਰਾ ਨਹੀਂ, ਗੁਲਾਬੀ ਥਣ। ਝੋਲੀ ਵੱਛੀ ਦੀ ਬਹੁਤ ਸੋਹਣੀ ਆ। ਥੱਲੋਂ ਦੋਸਤੋ ਵੱਛੀ ਤਿਆਰੀ ਚੰਗੀ ਕਰੂਗੀ ਜੋ ਸਮੇਂ ਤੇ ਆ ਗਈ। ਬਾਕੀ ਕੱਦ ਕਾਠ ਦੋਸਤੋ ਵੱਡਾ, ਐਚ ਐਫ ਵੈੜਾਂ ਜਿੱਡਾ ਕੱਦ ਆ, ਫੇਸ ਕੁਆਲਿਟੀ ਬਹੁਤ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਵੱਛੀ ਦਾ ਪਚਵੰਜਾ ਹਜ਼ਾਰ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨ ਤਾਨ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।